ਦਾ ਜਨਮ ਦਿਹਾੜਾ ਆ ਰਿਹਾ ਜੋ ਹਰ ਸਾਲ ਹੀ ਸੰਗਤਾਂ ਬੜੀ ਜੀ ਪ੍ਰਸ਼ਾਦ ਦੇ ਸਰਪੰਚ ਦੇ ਨਾਲ ਮਨਾਉਂਦੀਆਂ ਹਨ ਸੋ ਇਸੇ ਸੰਬੰਧ ਦੇ ਵਿੱਚ ਅੱਜ ਸਵਾਕਵਾਖ ਜਦ ਦੇ ਬੰਦੀਆਂ ਇਕੱਠੀਆਂ ਹੋਈਆਂ ਹਨ ਸਾਗਰ ਗਾਈ ਖੁੱਟੀ ਦਾ ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ بابا ਜੀਵਨ ਸਿੰਘ ਜੀ ਮੈਮੋਰੀਅਲ ਸ਼੍ਰੀ ਅਨੰਦ ਪ੍ਰਸਾਦ ਕਨਸਿਦ ਕੀ ਅਸਕਰ ਸਾਹਿਬ ਕੇ ਸਰਕਾਰ ਵੱਲੋਂ ਬਣਾਇਆ ਆਪਣਾ ਦਾਅਵੇ ਵਿਚਾਰ ਦੱਸ ਕੇ ਤੇ ਰੈਜੂਨਸ ਬਣੀ ਗੱਲ ਮੈਨ ਜੀ ਦੇ ਬਖਸ਼ ਸਿੰਘ ਛੇਗਲ ਪਰਦਾਨ ਅਧਿਕਾਰ ਸੰਘਰਸ਼ ਪਾਰਟੀ ਸਾਰੇ মিডিਆ ਭਰਾਵਾਂ ਨੂੰ ਔਰ ਮੇਰੇ ਨਾਲ ਜਿੰਨੀਆਂ ਵੀ ਸਮਾਜਿਕ ਧਾਰਮਿਕ ਸਤਿਕਾਰਯੋਗ ਬਾਬਾ ਜੀ ਔਰ ਜਿੰਨੀਆਂ ਹੋਰ ਜਥੇਬੰਦੀਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਲੰਬੇ ਸਮੇਂ ਤੋਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੀ 5 ਸਤੰਬਰ ਦੀ ਅਸੀਂ ਛੁੱਟੀ ਦੀ ਮੰਗ ਕਰਦੇ ਆ ਰਹੇ ਹਾਂ ਜਿਹਨੀਆਂ ਵੀ ਸਰਕਾਰਾਂ ਲੰਘੀਆਂ ਕਿਸੇ ਦੇ ਕੰਨਾ ਤੇ ਜੋ ਨਹੀਂ ਸਰਕੀ ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ 5 ਸਤੰਬਰ ਨੂੰ ਸਰਕਾਰ ਨੂੰ ਬੇਨਤੀ ਕਰਾਂਗੇ ਸਾਰੇ ਜਥੇਬੰਦੀਆਂ ਦੇ ਇੱਕ ਪਲੇਟਫਾਰਮ ਤੋਂ ਕਿ 5 ਸਤੰਬਰ ਨੂੰ ਜਿਹੜੀ ਆ ਅਗਸਟ ਅਡ ਛੁੱਟੀ ਜਿਹੜੀ ਆ ਉਹ ਡਿਕਲੇਅਰ ਕੀਤੀ ਜਾਵੇ ਤਾਂ ਕਿ ਸਾਨੂੰ ਜਿਵੇਂ ਬਾਬਾ ਜੀ ਨੇ ਦੱਸਿਆ ਏ ਕਿ ਹਰ ਵਾਰੀ ਇਹ ਪ੍ਰੈਸ ਕਾਨਫਰੰਸਾਂ ਕਰਕੇ ਪ੍ਰੋਗਰਾਮ ਕਰਕੇ ਇਹ ਸਰਕਾਰ ਕੋ ਜਿਹੜੀ ਆ ਉਹ ਮੰਗ ਨਾ ਕਰਨੀ ਪਾਵੇ ਦੂਸਰਾ ਜਿਹੜਾ ਉਥੇ ਵਿਰਾਸਤੇ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਪੰਜ ਕਿੱਲਿਆਂ ਦੇ ਵਿੱਚ ਯਾਦਗਾਰ ਬਣਾਈ ਜਾ ਰਹੀ ਆ ਉਹਦੇ ਵਿੱਚ ਅਸੀਂ ਮੰਗ ਕਰਾਂਗੇ ਕਿ ਜਿਵੇਂ ਇਤਿਹਾਸ ਦੇ ਵਿੱਚ ਪਹਿਲਾਂ ਵਕਫ-ਵਕਫ ਕੰਟਰੋਵਰਸੀਜ਼ ਆ ਜਾਂਦੀਆਂ ਨੇ ਉਸ ਕੰਟਰੋਵਰਸੀ ਜਨੂੰ ਖਤਮ ਕਰਨ ਵਾਸਤੇ ਵਿਦਵਾਨਾਂ ਦੀ ਜਿਹੜੀ ਐ ਇੱਕ ਟੀਮ ਉਹ ਬਣਾ ਦਿੱਤੀ ਜਾਵੇ ਤਾਂ ਕਿ ਜੋ ਉਹ ਕਨਕਲੂਜਨ ਇਸ ਸਮਾਜ ਦੇ ਲੋਕ ਕੱਢਣ ਉਹ ਇਤਿਹਾਸ ਜਿਹੜਾ ਆ ਉਥੋਂ ਡਿਸਪਲੇ ਕੀਤਾ ਜਾਵੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਆਓ ਕੰਟਰੋਵਰਸੀ ਕ੍ਰੀਏਟ ਨਾ ਹੋਵੇ ਜੀ। ਆਪੋ ਜੀ ਕੁਰਬਾਨੀ ਵੀ ਦੇ ਦਸ਼ਮ ਪੀਤਰਾ ਦੇ ਰੈਗੂਲੇਟਿਵ ਗਰੁੱਪ ਕੀ ਬੇਟੀ ਗਿਆ ਕਿ ਵਾਰਿਆ ਨੂੰ ਲੱਗਦਾ ਸਰਕਾਰਾਂ ਉਹ ਵੀ ਕੁਰਬਾਨੀ ਦੀ ਅਣਦੇਖੀ ਕਰ ਰਹੀਆਂ। ਦੇਖੋ ਸਰਕਾਰਾਂ ਸਰਕਾਰਾਂ ਪਲੱਸ ਐ ਕਿਸੇ ਨਾ ਕਿਸੇ ਰੂਪ ਦੇ ਵਿੱਚ ਐ ਤਾਪਜ ਲੋਕ ਤੇ ਸ਼੍ਰੋਮਣੀ ਕਮੇਟੀ ਆ ਸਾਨੂੰ ਪਤਾ ਸੀ 89 ਦੇ ਵਿੱਚ ਜਦੋਂ ਸ਼ੁਰੂ ਕੀਤਾ ਸੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ ਤਾਂ ਉਦੋਂ ਸ਼ਰੋਮਣੀ ਕਮੇਟੀ ਦੇ ਵਿੱਚ ਇਹਨੂੰ ਅਣਜਾਣਿਆ ਤੌਰ ਤੇ ਗਿਣਿਆ ਗਿਆ ਸੀ ਅਸੀਂ ਉੱਥੇ ਮੈਂਬਰ ਦੇਣ ਵਾਸਤੇ ਗਏ ਸ਼ਰੋਮਣੀ ਕਮੇਟੀ ਦੇ ਕਿ ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅਸੀਂ ਇੱਥੇ ਨਗਰ ਕੀਰਤਨ ਲੈ ਕੇ ਆਏ ਆ ਤੇ ਜਿਹੜਾ ਉੱਥੇ ਮੈਨੇਜਰ ਸੀ ਬੈਠਾ 89 'ਚ ਉਹ ਕਹਿੰਦਾ ਕਿਹੜਾ ਬਾਬਾ ਜੀਵਨ ਸਿੰਘ ਸੋ ਹਰ ਤਰੀਕੇ ਨਾਲ ਚਾਹੇ ਉਹ ਧਾਰਮਿਕ ਲੋਕ ਨੇ ਚਾਹੇ ਰਾਜਨੀਤਿਕ ਲੋਕ ਨੇ ਉਹਨਾਂ ਇਸ ਸਿਸਟਮ ਨੂੰ ਬਾਬਾ ਸਾਹਿਬ ਦੇ ਬਾਬਾ ਜੀ ਦੇ ਨਾਂ ਨੂੰ ਇਗਨੋਰ ਕੀਤਾ ਜਦੋਂ ਉਹਨਾਂ ਦੇ ਵਾਰਸ ਤਗੜੇ ਹੋਏ ਜਦੋਂ ਉਹਨਾਂ ਦੇ ਵਾਰਸਾਂ ਨੇ ਜ਼ੋਰ ਪਾਉਣਾ ਸ਼ੁਰੂ ਕੀਤਾ ਉਦੋਂ ਉਹਨ ਸਰਕਾਰਾਂ ਨੂੰ ਵੀ ਉਹਨਾਂ ਦੀ ਗਨੀयत ਖੁੱਲਣੀ ਸ਼ੁਰੂ ਹੋ ਗਈ ਤੇ ਧਾਰਮਿਕ ਆਬਾੜੀਆਂ ਦੀ ਨੀਂਦ ਵੀ ਖੁੱਲਣੀ ਸ਼ੁਰੂ ਹੋ ਗਈ ਪਰ ਥੋੜਾ ਥੋੜਾ ਜਿਹੜਾ ਆ ਭਾਈਚਾਰੇ ਦੇ ਰੂਪੋਂ ਕੀ ਹੈ ਕਿ ਐਮਐਲਏ ਬਣ ਕੇ ਮੰਤਰੀ ਬਣ ਕੇ ਲੱਗਦਾ ਕਿ ਮੁੰਡਾ ਚੱਕਰ ਚ ਕੌਰੀਆ ਵੀ ਉਪਾਏ ਜੋ ਪੂਰੀ ਜ਼ਮੀਰ ਦੀ ਜਰ ਪੁਕਾ ਨਹੀਂ ਚੱਕ ਸਕੇ ਦੇਖੋ ਇੱਕ ਤੇ ਗੱਲ ਆ ਕਿ ਬਾਬਾ ਜੀ ਜਿਵੇਂ ਦੱਸ ਰਿਹਾ ਸੀ ਕਿ ਇਹਨਾਂ ਦੀ ਆਬਾਦੀ ਦੇ لحاظ ਨਾਲ ਨੁਮਾਇੰਦਗੀ ਬਹੁਤ ਘੱਟ ਹੁੰਦੀ ਆ ਰਾਜਨੀਤਿਕ ਤੌਰ ਤੇ ਜਿਹੜੇ ਵੀ ਲੋਕ ਜਾਂਦੇ ਨੇ ਮੈਨੂੰ ਕਹਿਣ ਚ ਕੋਈ ਹਰਜ ਨਹੀਂ ਕਿ ਉਹ ਆਜ਼ਾਦ ਵਿਚਾਰਧਾਰਾ ਦੇ ਨਹੀਂ ਹੁੰਦੇ ਸੰਗੜੇ ਸੰਗੜੇ ਰਹਿੰਦੇ ਨੇ ਸਰਕਾਰਾਂ ਦੇ ਵਿੱਚ ਮੈਂ ਜ਼ਿਕਰ ਕਰ ਦਿਆਂ ਕਿ ਸਾਡੇ 14% ਆਬਾਦੀ ਆ ਮਧਵੀ ਵਾਲਮੀਕੀ ਭਾਈਚਾਰੇ ਦੀ ਟੋਟਲ 32% ਦੇ ਵਿੱਚੋਂ ਰਵਿਦਾਸੀਆ ਭਾਈਚਾਰੇ ਦੀ 10.5% ਆਬਾਦੀ ਹੈ ਮੈਂ ਨਕੇੜ ਕੇ ਗੱਲ ਕਰ ਦਵਾ ਸਾਡੇ 14% ਆਬਾਦੀ ਵਾਲਿਆਂ ਦੇ 7 ਐਮਐਲਏ 33 ਜਰਵਾ ਟੋਟਲ ਸਾਢੇ 10% ਆਬਾਦੀ ਜਿਨ੍ਹਾਂ ਦੀ ਉਹਨਾਂ ਦੇ 27 ਐਮਐਲਏ ਜਿਨ੍ਹਾਂ ਦੀ ਆਬਾਦੀ 14.5% ਉਹਨਾਂ ਦਾ ਮੰਤਰੀ 1 ਜਿਨ੍ਹਾਂ ਦੀ ਆਬਾਦੀ 10.5% ਉਹਨਾਂ ਦੇ ਮੰਤਰੀ 5 ਅਗਲੀ ਗੱਲ ਜਿਨ੍ਹਾਂ ਦੀ ਆਬਾਦੀ 14.5% ਬਟਾਲਾ ਤੋਂ ਲੈ ਕੇ ਅਮਰਸਰ ਤਰਨਤਾਰਨ ਅਬੂਰ ਫਾਜ਼ਿਲਕਾ ਅੱਗੇ ਜੇ ਗੰਗਾ ਨਗਰ ਜਲੌਰ ਦਿੱਲੀ ਤੱਕ ਮੱਧਮੀ ਬਾਲਮੀਕੀ ਬਹੁਤ ਆਤ ਬੈਲਟ ਹੈ ਔਰ ਆਮ ਆਦਮੀ ਪਾਰਟੀ ਮਾਝਾ ਦੇ ਵਿੱਚ ਜਿੱਥੇ ਬਹੁਤਾਤ ਬੈਲਟ ਆ ਆਮ ਆਦਮੀ ਪਾਰਟੀ ਉਥੇ ਤਿੰਨਾਂ ਦੇ ਵਿੱਚੋਂ 16 ਜਿੱਤੀਆਂ ਮਾਲਵਾ ਦੇ ਵਿੱਚ 69 ਦੇ ਵਿੱਚੋਂ 64 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਜਿੱਤਾਉਣ ਵਾਲੇ ਕੌਣ ਬਹੁਤਾਤ ਮਜਬੀ왈 ਵਿੱਕੀ ਪਾਈਚਰਾ ਬਟ ਅਸੀਂ ਕਈ ਵਾਰ ਇਹਨਾਂ ਨੂੰ ਇਹ ਸਾਰੀ ਡਿਟੇਲ ਦੱਸੋ ਕਿ ਫਿਕਸ ਤੇ ਆ ਤੁਸੀਂ ਦੇਖ ਲਓ ਰਿਕਾਰਡ ਦੀ ਗੱਲ ਕਰ ਰਹੇ ਆਪਾਂ ਕਿਸੇ ਦੇ ਕੰਨਾਂ ਤੇ ਜੋ ਨਹੀਂ ਸਰਗੀ ਪਰ ਆਉਣ ਵਾਲੇ ਸਮੇਂ 'ਚ ਇਹ ਲੋਕ ਦੇਖਣਗੇ ਅਸੀਂ ਕੀ ਉਹਨੂੰ ਜਾਣਾਂ ਸਿੱਧੀ ਗੱਲ ਆ ਜੀ ਜੇ ਇਹਨਾਂ ਦੇ ਨਹੀਂ ਇਹ ਇਸ ਇਹਨੂੰ ਇਗਨੋਰ ਕਰਨਗੇ ਬਹੁਤ ਬਹੁ ਗਿਣਤੀ ਨੂੰ ਤੇ ਫਿਰ ਅਸੀਂ ਦੇਖਾਂਗੇ ਅਸੀਂ ਕੀ ਉਹਨੂੰ ਜਾਣਾਂ ਜੀ ਸਾਨੂੰ ਲੱਗਦਾ ਹੈ ਸਰਕਾਰ ਤੋਂ ਪਹਿਲਾਂ ਜਿਹੜੀ ਆ ਆ ਜਿਹੜੀ ਆਪਾਂ ਗੱਲ ਇੱਥੇ ਬੈਠ ਕੇ ਐਦ ਕਰ ਰਹੇ ਆ ਇਹਦੇ ਵਿੱਚ ਕੋਈ ਪਹਿਲੇ ਕੋ ਸੁਧਾਰ ਸੀਗਾ ਵਿਗਾੜ ਆਇਆ ਜਾਂ ਪਹਿਲੇ ਪਹਿਲੇ ਤੋਂ ਇੰਨਾ ਹੀ ਚੱਲਿਆ ਆ ਜੀ ਟਿਜੇ ਉਦਾਂ ਹੀ ਚੱਲਦੇ ਆ ਜੀ ਬਿਲਕੁਲ ਜੀ ਬਿਲਕੁਲ ਇਹ ਇਹ ਆ ਕਿ ਜਾਗਰਤੀ ਜ਼ਰੂਰ ਸਮਾਜ ਨੂੰ ਆਉਣੀ ਸ਼ੁਰੂ ਹੋਈ ਉਹ ਚੇਤਨ ਹੋਏ ਜੇ ਚੇਤਨ ਹੋਏ ਤਾਂ ਤੁਹਾਡੇ ਸਾਹਮਣੇ ਬੈਠੇ ਜੀ ਪ੍ਰੈਸ ਕਾਨਫਰੰਸ 'ਚ ਜੇ ਜਾਗਰਤੀ ਆਈ ਆ ਇੱਕ ਨਹੀਂ ਸਾਡੇ ਸੰਤਾ ਸਮਾਜ 20 ਪਿਛਲੇ ਚੋਂ ਪੰਜ ਸਾਲਾਂ ਚੋਂ ਕਾਫੀ ਮਤਲਬ ਇਸ ਚੀਜ਼ ਨੂੰ ਲੈ ਕੇ ਚੱਲ ਰਿਹਾ ਧਾਰਮਿਕ ਪੋਲੀਟਿਕਲ ਜਥੇਬੰਦੀਆਂ ਸੀ ਇੱਕ ਪਲੇਟਫਾਰਮ ਤੇ ਸਾਰੇ ਆਜਾਏ ਆ ਤੇ ਜੇ ਸਰਕਾਰਾਂ ਜਾਂ ਜਿਹੜੇ ਧਾਰਮਿਕ ادارے ਆ ਸ਼੍ਰੋਮਣੀ ਕਮੇਟੀ ਵਗੈਰਾ ਉਹ ਨਹੀਂ ਇਹਨੂੰ ਵੋਟੇਜ ਦੇ ਰਹਾ ਤਾਂ ਸਾਨੂੰ ਕਰਨਾ ਪੈ ਰਿਹਾ ਜੀ ਤੁਹਾਡੀ ਜਿਹੜੀ ਅਦਾਰਸ਼ਿਕ ਕਮੇਟੀ ਆ 27 ਦੀ ਅਦਾਰਸ਼ਿਕ ਪਾਰਟੀ ਦੀ ਬਾਕੀ ਜਿਹੜੀ ਆ ਉਹ ਚੋਣਾਂ ਦੇ ਵਿੱਚ ਉਤਰੂਗੀ ਬਿਲਕੁਲ ਜੀ ਡੈਫੀਨੇਟ ਕੈਸੀ ਸਾਡੀ ਤਿਆਰੀ ਚੱਲ ਰਹੀ ਹੈ 117 ਵਿਧਾਨ ਸਭਾ ਹਲਕਿਆਂ ਤੇ ਅਸੀਂ ਇਹ ਇਲੈਕਸ਼ਨ ਲੜਾਂਗੇ ਜੀ ਠੀਕ ਹੈ ਆ ਵਾਰ ਤੇ ਅੱਜ ਜ਼ਿਲ੍ਹਾ ਅਮਰਸਰ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜਿਸ ਦਾ ਮੁੱਖ ਮਕਸਦ ਹੈ ਜੋ ਕਿ 2025 ਦੀ 5 ਸਤੰਬਰ ਵਾਲੇ ਦਿਨ ਤਾਂਤਨ ਗੁਰੂ ਗੋਮਸ ਸਿੰਘ ਮਹਾਰਾਜ ਜੀ ਦੀਆਂ ਫੌਜਾਂ ਦੇ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਜੋ ਹਰ ਸਾਲ ਹੀ ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਉਂਦੀਆਂ ਹਨ ਸੋ ਇਸੇ ਸਬੰਧ ਦੇ ਵਿੱਚ ਅੱਜ ਸਵਾਕਵਾਖ ਜਥੇਬੰਦੀਆਂ ਇਕੱਠੀਆਂ ਹੋਈਆਂ ਹਨ ਸਰਕਾਰ ਦੇ ਪਾਸੋਂ ਜੋ ਹਰ ਸਾਲ ਹੀ ਨੋਟੀਫਿਕੇਸ਼ਨ ਹੁੰਦਾ ਗਾਈਟਡ ਛੁੱਟੀ ਦਾ ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੀ ਕੇਸਗੜ੍ਹ ਸਾਹਿਬ ਕੇ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ ਉਸ ਦੇ ਵਿੱਚ ਬਾਬਾ ਜੀ ਦਾ ਸੁਚੱਜੇ ਇਤਿਹਾਸ ਨੂੰ ਅੰਕਿਤ ਕਰਨ ਵਾਸਤੇ ਇੱਕ ਆਪਣੀ ਕਮੇਟੀ ਜੋ ਮਜਬੀ ਸਿੱਖ ਭਾਈਚਾਰੇ ਦੇ ਵਿਦਵਾਨਾਂ ਸੰਤ ਸਮਾਜ ਦੇ ਨਾਲ مشورہ ਕਰਕੇ ਬਣਾਈ ਜਾਵੇ ਉਸ ਦੇ ਸਬੰਧ ਦੇ ਵਿੱਚ ਅੱਜ ਇਹਦੀ ਇਕੱਤਰਤਾ ਹੋਈ ਹੈ ਜਿਸ ਦੇ ਵਿੱਚ ਸਾਡੇ ਐਸ ਡੀਓ ਸਰਦਾਰ ਗੁਰਬਖਸ਼ ਸਿੰਘ ਜੀ ਅਧਿਕਾਰ ਸੰਘਰਸ਼ ਪਾਰਟੀ ਵੱਲੋਂ ਇਸੇ ਤਰ੍ਹਾਂ ਇਹ ਬਾਬਾ ਜੀਵਨ ਸਿੰਘ ਵਜਬੀ ਸਿੱਖ ਦਾਲ 1926 ਦੇ ਚੇਅਰਮੈਨ ਸਾਡੇ ਨਾਲ ਬੈਠਿਆ ਹਨ ਸਰਦਾਰ ਦਰਬਖਸ਼ ਸਿੰਘ ਜੀ ਅਨਗੜ ਪ੍ਰਧਾਨ ਮਲਕੀਤ ਸਿੰਘ ਜੀ ਖਾਲਸਾ ਇਸੇ ਤਰ੍ਹਾਂ ਹੀ ਡੀਪੀਆਈ ਪਾਰਟੀ ਤੋਂ ਸਤਨਾਮ ਸਿੰਘ ਜੀ ਆਏ ਹੋਏ ਹਨ ਨਾਲ ਅੰਬੇਡਕਰ ਸਮਾਜ ਦਾਲ ਤੋਂ ਪ੍ਰਧਾਨ ਸ਼ਨੀ ਦਾਨਵ ਜੀ ਆਏ ਹੋਏ ਹਨ ਆ ਬਲਜੀਤ ਸਿੰਘ ਜੀ ਪ੍ਰਧਾਨ ਸਾਡੇ ਸਭ ਤੋਂ ਪ੍ਰਾਤਨ ਗੁਰਦੁਆਰਾ ਰਤਨ ਸਿੰਘ ਜੀ ਉਹ ਬਾਬਾ ਜੀਵਨ ਸਿੰਘ ਜੀ ਸਾਰੇ ਅੰਮ੍ਰਿਤਸਰ ਤੋਂ ਵੱਖ-ਵੱਖ ਜਥੇਬੰਦੀਆਂ ਦੀ ਅੱਜ ਦੀ ਇਹ ਇਕੱਤਰਤਾ ਹੈ ਜਿਸ ਦੇ ਵਿੱਚ ਸਰਕਾਰ ਕੋਲੋਂ ਸਾਰਿਆਂ ਦੇ ਸਾਂਝੇ ਤੌਰ ਤੇ ਮੰਗਿਆ ਕਿ 5 ਸਤੰਬਰ ਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੋ ਖਾਸ ਕਰਕੇ ਪੰਜਾਬ ਦੀ ਧਰਤੀ ਹੈ ਤੇ ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਤਾਂ ਨਾਲ ਮਨਾਇਆ ਜਾਂਦਾ ਹੈ ਕਿਉਂਕਿ ਬਾਬਾ ਜੀ ਦਾ ਸਾਰਾ ਇਤਿਹਾਸ ਉੱਥੇ ਜੁੜਿਆ ਹੋਇਆ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਮਜਬੀ ਸਿੱਖ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਬਹੁਤ ਲੱਖਾਂ ਦੀ ਗਿਣਤੀ ਵਿੱਚ ਵਿਅੰਤ ਸੰਗਤਾਂ ਨੂੰ ਲੈ ਕੇ ਉੱਥੇ ਪਹੁੰਚਦੀਆਂ ਹਨ ਸੋ 4 ਸਤੰਬਰ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ 5 ਸਤੰਬਰ ਵਾਲੇ ਦਿਨ ਰਾਤ 12 ਵਜੇ ਤੱਕ ਵੱਡੇ ਪ੍ਰੋਗਰਾਮ ਵੱਡੇ ਸਮਾਗਮ ਚੱਲਦੇ ਹਨ ਸਰਕਾਰ ਦੇ ਨਮਾਇਦੇ ਵੀ ਉਸ ਦੇ ਵਿੱਚ ਹਿੱਸਾ ਲੈਂਦੇ ਹਨ ਤੇ ਜਿਸ ਤਰ੍ਹਾਂ ਬੱਚਿਆਂ ਨੇ ਮੁਲਾਜ਼ਮਾਂ ਨੇ ਅਤੇ ਹੋਰ ਜਿਹੜੇ ਘਰੇਲੂ ਕੰਮਕਾਜ ਕਰਦੇ ਹਨ ਉਹਨਾਂ ਵਾਸਤੇ ਛੁੱਟੀ ਦੀ ਜਿਹੜੀ ਮੰਗ ਆ ਇਹ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਉਠਾਈ ਗਈ ਹੈ ਕਿ ਪੱਕੇ ਤੌਰ ਤੇ ਹੀ 5 ਸਤੰਬਰ ਦਾ ਨੋਟੀਫਿਕੇਸ਼ਨ ਕੀਤਾ ਜਾਵੇ ਕਿਉਂਕਿ ਹਰ ਸਾਲ ਹੀ ਸਾਡੇ ਸਮਾਜ ਵੱਲੋਂ ਸਰਕਾਰ ਦੇ ਕੰਨ ਖੋਲਣੇ ਪੈਂਦੇ ਹਨ ਪ੍ਰੈਸ ਕਾਨਫਰੰਸਾਂ ਕਰਕੇ ਜਾਂ ਕੋਈ ਧਰਨੇ ਮਜਾਦੇ ਕਰਕੇ ਮੰਗ ਪੱਤਰ ਦੇ ਕੇ ਸਰਕਾਰ ਨੂੰ ਦੱਸਣਾ ਪੈਂਦਾ ਹੈ ਹੋਰ ਜਿੰਨੇ ਵੀ ਸਾਰੇ ਮਹਾਪੁਰਸ਼ਾਂ ਦੇ ਜਾਂ ਕੋਈ ਦਿਹਾੜੇ ਆਉਂਦੇ ਹਨ 160 ਪੈਣ ਛੁੱਟੀਆਂ ਪੰਜਾਬ ਦੇ ਵਿੱਚ ਹੁੰਦੀਆਂ ਹਨ ਤੇ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਵੀ ਵਾਲੇ ਸਰਕਾਰ ਵੀ ਕੰਨ ਕੇ ਸਮਾਰਦੀ ਹੈ ਅਤੇ ਸਾਡੇ ਸਮਾਜ ਵੱਲੋਂ ਰੌਲਾ ਪਾ ਕੇ ਹਰ ਸਾਲ ਹੀ ਛੁੱਟੀ ਦਾ ਨੋਟੀਫਿਕੇਸ਼ਨ ਕਰਾਇਆ ਜਾਂਦਾ ਹੈ ਇਸ ਕਰਕੇ ਸਰਕਾਰ ਨੂੰ ਅੱਜ ਇਹ ਬੇਨਤੀ ਪੱਤਰ ਅਤੇ ਪ੍ਰੈਸ ਦੇ ਰਾਹੀਂ ਦੇ ਰਹੇ ਆ ਤੇ ਸਰਕਾਰ ਜਲਦ ਤੋਂ ਜਲਦ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਦਾ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਕਰੇ ਤਾਂ ਜੋ 1 ਮਹੀਨੇ ਦਾ ਸਮਾਂ ਰਹਿ ਗਿਆ ਵਾ ਜਿਹੜੀਆਂ ਜਥੇਬੰਦੀਆਂ ਸੰਗਠਨਾਂ ਨੇ ਆਪਣੀ ਤਿਆਰੀ ਕਰਨੀ ਹੈ ਵੱਡੇ ਪੱਧਰ ਤੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਜਿਹੜੀਆਂ ਤਿਆਰੀਆਂ ਅਰੰਭੀਆਂ ਜਾ ਚੁੱਕੀਆਂ ਹਨ ਦੂਜੀ ਗੱਲ ਹੈ ਸਰਕਾਰ ਦੇ ਵੱਲੋਂ 2016 ਦੇ ਵਿੱਚ ਉਸ ਵੇਲੇ ਦੀ ਮੌਕੇ ਦੀ ਸਰਕਾਰ ਵੱਲੋਂ ਬਾਬਾ ਜੀਵਨ ਸਿੰਘ ਜੀ ਦਾ ਮੈਮੋਰੀਅਲ ਵਿਰਾਸਤ ਤੇ ਖਾਲਸਾ ਦੇ ਨਾਲ ਬਣਾਉਣਾ ਸ਼ੁਰੂ ਕੀਤਾ ਜਿਸ ਦੇ ਵਿੱਚ ਬਾਬਾ ਜੀ ਦਾ ਇਤਿਹਾਸ ਉਹਨਾਂ ਦਾ ਪਰਿਵਾਰਕ ਪਿਛੋਕੜ ਅਤੇ ਮذਬੀ ਸਿੱਖ ਕੌਮ ਦੀ ਜਿਹੜੀ ਹੈ ਸਨਮਾਨ ਵਜੋਂ ਉੱਤੇ ਇੱਕ ਖਾਲਸਾਈ ਖੰਡੇ ਦਾ ਜਿਹੜਾ ਵਾ ਉਹ ਸਾਰਨ ਕੀਤਾ ਜਾ ਰਿਹਾ ਸੀ ਜਿਸ ਦੀ ਤਰਕੀਬਾਣ ਮੁਕੰਮਲ ਪਾਈ ਹੋ ਚੁੱਕੀ ਹੈ ਨੇੜੇ ਪਹੁੰਚ ਚੁੱਕੀ ਹੈ ਹੋ ਸਕਦਾ 5 ਸਤੰਬਰ ਵਾਲੇ ਦਿਨ ਪਤਾ ਵੀ ਲੱਗ ਰਿਹਾ ਵਾ ਡੀਸੀ ਸਾਹਿਬ ਜਿਹੜੇ ਸ੍ਰੀ ਰੋਪੜ ਸ੍ਰੀ ਆਨੰਦਪੁਰ ਸਾਹਿਬ ਉਹਨਾਂ ਮੀਟਿੰਗ ਵੀ ਕਰ ਲਈ ਆ ਕਿ 5 ਸਤੰਬਰ ਨੂੰ ਸੰਗਤਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇਗਾ ਸੋ ਸਾਡੀ ਇਹ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਨੂੰ ਪਹਿਲਾਂ ਹੀ ਬੜਾ ਧੁੰਦਲਾ ਕੀਤਾ ਗਿਆ ਹੈ ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ ਸਾਡੀ ਕੌਮ ਦੇ ਇਤਿਹਾਸਕਾਰਾਂ ਖਾਸ ਕਰਕੇ ਸਰਦਾਰ ਨਰਿੰਦਰ ਸਿੰਘ ਜੀ ਆਰਪੀ ਸਰਦਾਰ ਜਸਵੰਤ ਸਿੰਘ ਜੀ ਭਪਿੰਦਰ ਸਿੰਘ ਜੀ ਮੱਟੂ ਪਛਾ ਭਾਗ ਤੋਂ ਰਿਟਾਇਰ ਹੋਏ ਨੇ ਬੂਟਾ ਸਿੰਘ ਜੀ ਪੰਡੋਰੀ ਤੇ ਹੋਰ ਜਿਹੜੇ ਸਾਡੀ ਕੌਮ ਦੇ ਇਤਿਹਾਸਕਾਰ ਹਨ ਸ਼ਮਸ਼ੇਰ ਸਿੰਘ ਅਸ਼ੋਕ ਉਹਨਾ ਵੀ ਉਹਨਾਂ ਨੇ ਕਿਤਾਬ ਲਿਖੀ ਔਰ ਪਾਈ ਬਲਦੇਵ ਸਿੰਘ ਜੀ ਛੜਕਨਾਮਾ ਜਿਨ੍ਹਾਂ ਨੇ ਬਾਬਾ ਜੀ ਤੇ ਪੰਜਵਾ ਸਾਹਿਬ ਜਦਾ ਇੱਕ ਨਾਵਲ ਲਿਖ ਕੇ ਉਹਨਾਂ ਦਾ ਇਤਿਹਾਸ ਉਜਾਗਰ ਕੀਤਾ ਸਾਰੇ ਵਿਦਵਾਨਾਂ ਦੀ ਅਤੇ ਸੰਤ ਸਮਾਜ ਦੀ ਅਤੇ ਬੁੱਧੀ ਜੀਵਿਆਂ ਦੀ ਇੱਕ ਕਮੇਟੀ ਸਰਕਾਰ ਬਣਾਵੇ ਜਿਸ ਦੇ ਵਿੱਚ ਜਦੋਂ ਉਥੇ ਬਾਬਾ ਜੀ ਦੇ ਇਤਿਹਾਸ ਨੂੰ ਡਿਸਪਲੇ ਕਰਨਾ ਵਾ ਕਿਉਂਕਿ ਹੁਣ ਸਮਾਂ ਹੈ ਆਧੁਨਿਕ ਸਮਾਜਾ ਡਿਜੀਟਲ ਸਮਾਜਾ ਉਹ ਡਿਜੀਟਲ ਤੌਰ ਤੇ ਉਥੇ ਬਾਬਾ ਜੀ ਦਾ ਇਤਿਹਾਸ ਆਪਣਾ ਐਲ ਸਿਡੀਆਂ ਤੇ ਡਿਸਪਲੇ ਹੋਵੇਗਾ ਤੇ ਜਦੋਂ ਸੰਗਤਾਂ ਸੁਣਨ ਤੇ ਬਾਬਾ ਜੀ ਦੇ ਗਲਤ ਇਤਿਹਾਸ ਦੀ ਕੋਈ ਜਾਣਕਾਰੀ ਨਾ ਜਾਵੇ ਉਥੇ ਜਿਹੜਾ ਬਾਬਾ ਜੀ ਦਾ ਇਤਿਹਾਸ ਹੈ ਇਹਦੇ ਵਿੱਚ ਨਹੀਂ ਬਾਬਾ ਕਲਿਆਣਾ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਚਮਕੌਰ ਦੀ ਗੜੀ ਛੱਡਣ ਤੱਕ ਦਾ ਜਿਹੜਾ ਇਤਿਹਾਸ ਆ ਬਾਬਾ ਜੀ ਦਾ ਤੇ ਉਸ ਤੋਂ ਅੱਗੇ ਦਾ ਜਿਹੜਾ ਸਮਕਾਲੀ ਇਤਿਹਾਸ ਆ ਉਹ ਸਾਰਾ ਇੱਕ ਵਿਦਵਾਨਾਂ ਦੀ ਕਮੇਟੀ ਬਣਾ ਕੇ ਉਹਨਾਂ ਦੇ ਨਾਲ ਸਵੈਪੜਚੋਲ ਕਰਕੇ ਪੁਰਾਣੇ ਜਿਹੜੇ ਆਪਣੇ ਹਵਾਲੇ ਹਨ ਉਹ ਸਾਰੇ ਲੈ ਕੇ ਉਹਦੇ ਵਿੱਚ ਇਤਿਹਾਸ ਲਿਆ ਜਾਵੇ ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉੱਥੇ ਸੰਗਤਾਂ ਜਾਣ ਬਾਬਾ ਜੀ ਦਾ ਇਤਿਹਾਸ ਸਰਵਣ ਕਰਨ ਜਾਂ ਪੜਨ ਤੇ ਉੱਥੇ ਕੋਈ ਖਾਮੀ ਨਾ ਹੋਵੇ ਜਿਹੜਾ ਦਰਸਤ ਇਤਿਹਾਸ ਉੱਤੇ ਲਿਖਿਆ ਜਾਵੇ ਇਹ ਬੇਨਤੀਆਂ ਕਰਨ ਵਾਸਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅੱਜ ਦੀ ਗਈ ਸੀ ਬਾਬਾ ਜੀ ਜੇ ਤੁਸੀਂ ਦੱਸੇ ਕਿ ਬਹੁਤ ਸਾਰੇ ਵਿਦਵਾਨ ਇਸ ਕੌਮ ਦੇ ਵਿੱਚੋਂ ਹੋਏ ਨੇ ਪਰ ਅੱਜ ਦੀ ਸਰਕਾਰ ਦੀ ਗੱਲ ਕਰੀ ਤੇ ਸਰਕਾਰ ਦੇ ਵਿੱਚ ਬਹੁਤ ਸਾਰੇ ਮਨਿਸਟਰ ਜਿਹੜੇ ਨੇ ਇਸ ਭਾਈਚਾਰੇ ਨਾਲ ਸੰਬੰਧਿਤ ਨੇ ਹਾਲ ਤੱਕ ਜਿਹੜੇ ਨਰਪਾਲ ਸਿੰਘ ਚੀਮਾ ਉਹ ਵੀ ਨੇ ਨਰਪਾਲ ਸਿੰਘ ਈਟੀਓ ਨੇ ਸਾਡੇ ਇਥੋਂ ਵਰਸਤ ਨੂੰ ਮਿਲਨੇ अनेकर ਜਿਹੜੇ ਜੁਦੇਵਾ ਲੀਡਰ ਨੇ ਇਸ ਸਰਕਾਰ ਦੇ ਵਿੱਚ ਰਮਾਇੰਤੀ ਕਰ ਰਹੇ ਨੇ ਲੱਗਦਾ ਨਹੀਂ ਤੁਹਾਡੇ ਤੋਂ ਇਲਾਵਾ ਇਸ ਦਾ ਸਭ ਕਨਿਆ ਪੈਰੀਆਂ ਉਹਨਾਂ ਨੂੰ ਬਾ ਚੁਕੜੇ ਚਾਹੀਦੀ ਹੈ ਸਰਕਾਰ ਦੇ ਕੋਲ ਬਾਜ਼ ਰੱਖਣੀ ਚਾਹੀਦੀ ਹੈ ਵੇਖੋ ਜੀ ਅਸੀਂ ਤੇ ਹਰਸਾ ਵਾਲੀ ਜਦੋਂ ਕੌਮ ਗਰੀਬ ਸੇਖੜੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜਦੋਂ ਬਾਬਾ ਜੀ ਦਾ ਜਨਮ ਦਿਹਾੜਾ ਹੁੰਦਾ ਹੈ ਤੇ ਅਨੰਦਪੁਰ ਸਾਹਿਬ ਪਹੁੰਚਣ ਵਾਸਤੇ ਕੋਈ ਨਾ ਕੋਈ ਟਰਾਂਸਪੋਰਟ ਦੀ ਵਿਕਲ ਦੀ ਲੋੜ ਹੁੰਦੀ ਹੈ ਸਰਕਾਰਾਂ ਨੂੰ ਮੰਗ ਪੱਤਰ ਵੀ ਦੇ ਕੇ ਦੇਖੇਗੇ ਤੁਹਾਡੇ ਕੋਲ ਵੱਡੀ ਟਰਾਂਸਪੋਰਟ ਹੈ ਪੰਜਾਬ ਰੋਡਵੇ ਜਾਂ ਤੁਸੀਂ ਜਿੰਨੂੰ ਵੀ ਕਹ ਕਰ ਸਕਦੇ ਜੇ ਜਿਹੜੇ ਸਾਡੇ ਸਮਾਜ ਦੇ ਮੰਤਰੀ ਵੀ ਖਾਸ ਕਰਕੇ ਤੁਹਾਨੂੰ ਦੱਸਦੇ ਆ ਪੰਜਾਬ ਕੈਬਨਿਟ ਦੇ ਵਿੱਚ ਇੱਕੋ ਇੱਕ ਮੱਝ ਵੀ ਸਖ ਮੰਤਰੀ ਆ ਬਾਕੀ ਸਾਰੇ ਦੂਜੇ ਭਾਈਚਾਰਿਆਂ ਦੇ ਆ ਤੇ ਉਹਨਾਂ ਨੂੰ ਬੇਨਤੀਆਂ ਕਰ ਕਰ ਵੇਖੀਆਂ ਪਰ ਕੋਈ ਕਹਿ ਦੂਗਾ ਦੋ ਬੱਸਾਂ ਲੈ ਲਓ ਚਾਰ ਲੈ ਲਓ ਅਡੇ-ਅਡੇ ਵੱਡੇ ਪੰਜਾਬ ਵਾਸਤੇ ਇਹ ਤੇ ਨਹੀਂ ਦਾ ਤੇ ਬਾਕੀ ਉਹਨਾਂ ਦੇ ਤਾਂ ਹੀ ਆਵਾਜ਼ ਪਹਚਾਈ ਵੀ ਜਾਂਦੀ ਰਹੀ ਆ ਤੇ ਹੁਣ ਵੀ ਵਿਚਾਰ ਰਹੇ ਆ ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਨੂੰ ਕੋਈ ਉਹ ਜਿਆ ਤਸੱਲੀ ਬਖਸ਼ੋਨਾ ਕੋਲੋਂ ਜਿਹੜਾ ਬਸ ਜਾਜ ਆ ਜਵਾਬ ਨਹੀਂ ਮਿਲਦਾ ਜਾਂ ਉਹ ਸਰਕਾਰੋਂ ਕੋਲ ਤਸੱਲੀ ਬਖਸ਼ ਤਰੀਕੇ ਨਾਲ ਜਿਹੜੀ ਆਵਾਜ਼ ਆ ਬਾਬਾ ਜੀ ਦੇ ਇਹ ਧਾਰਮਿਕ ਪ੍ਰੋਗਰਾਮ ਦੇ ਉਹ ਨਹੀਂ ਰੱਖ ਪਾ ਰਹੇ ਇਹ ਜਾਂ ਉਹਨਾਂ ਦੇ ਵਿੱਚ ਕਮੀ ਹੈ ਜਾਂ ਕੋਈ ਸਾਡੇ ਵਿੱਚ ਕਮੀ ਰਹਿ ਜਾਂਦੀ ਹੈ ਸਾਨੂੰ ਪਤਾ ਨਹੀਂ ਲੱਗਦੇ ਮੰਨਦੇ ਤੁਸੀਂ ਵੀ ਜਿਹੜੇ ਉਹਦੀ ਦਰਾਂ ਨਾਲ ਬਹਿ ਜਾਂਦੀ ਉਹ ਬਸ ਫਾਉਂਡੋ ਘੁੱਜ ਜਾਂਦੇ ਆ ਇਹਦਾ ਹੁੰਦਾ ਨਹੀਂ ਨਹੀਂ ਬਹੁਤ ਲੀਡਰ ਇਹੋ ਜਿਹੇ ਹੋਏ ਆ ਜਿਨ੍ਹਾਂ ਨੇ ਕੈਬਨਿਟ ਸੈਂਟਰ ਦੇ ਜਾਂ ਕੇਂਦਰ ਸਰਕਾਰਾਂ ਦੇ ਵਿੱਚ ਮੰਤਰੀ ਵੀ ਰਹੇ ਆ ਅੱਜ ਤੋਂ ਪਿਛਲੇ ਸਮੇਂ ਦੇ ਵਿੱਚ ਪਿਛਲਿਆਂ ਧਾਕਿਆਂ ਦੇ ਵਿੱਚ ਤੇ ਉਹਨਾਂ ਨੇ ਨਾਲ ਦੀ ਨਾਲ ਜੇ ਸਰਕਾਰ ਦੇ ਵਿੱਚ ਰਹੇ ਰਾਜਨੀਤੀ ਦੇ ਰਹਿ ਨਾਲ ਦੀ ਨਾਲ ਧਾਰਮਿਕ ਤੌਰ ਤੇ ਵੀ ਆਪਣਾ ਬੜਾ ਵੱਡਾ ਕੰਮ ਕੀਤਾ ਜਿਸ ਤਰ੍ਹਾਂ ਤੁਸੀਂ ਇੱਕ ਜੈ ਭਲਾ ਸਕਦੇ ਸਦਾ ਧੰਨਾ ਸਿੰਘ ਗੁਲਸ਼ਨ ਉਹਨਾਂ ਦਾ ਉਹਨਾਂ ਨੇ ਬੜਾ ਵੱਡਾ ਇਤਿਹਾਸ ਵੀ ਸਾਂਭਿਆ ਸਰਦਾ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਰਹੇ ਨੇ ਜਿਉਂ ਸਰਕਾਰਾਂ ਦੇ ਵਿੱਚ ਰਹੇ ਸੀ ਤੇ ਨਾਲ ਦੀ ਨਾਲ ਉਹਨਾਂ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੇ ਵੀ ਕੰਮ ਕੀਤਾ ਭਾਵੇਂ ਕਿੰਨਾ ਵੀ ਕੀਤਾ ਥੋੜਾ ਕੀਤਾ ਬਹੁਤਾ ਉਹ ਕਰਦੇ ਰਿਹਾ ਉਹਨਾਂ ਕੋ ਸਿੱਧ ਲੈ ਕੇ ਹੋਣ ਵਾਲੇ ਮੰਤਰੀਆਂ ਨੂੰ ਵੀ ਕਰਨਾ ਚਾਹੀਦਾ ਬਾਬਾ ਜੀ ਸ਼ੁਕੀਦਾਰ ਦੇ ਨਾਮ ਦਾ ਤੂੰ ਦੱਸਦਾ ਕਿ ਇੱਥਾ ਦੇਖੋ ਸਕੂਲਾਂ ਕਾਲਜਾਂ ਦੇ ਵਿੱਚ ਬਾਬਾ ਜੀ ਦੇ ਬਾਰੇ ਕਹਾਣਾ ਵੀ ਕੋਈ ਹੈ ਪ੍ਰਚਲਿਤ ਕੀਤਾ ਜਾ ਰਿਹਾ ਹਾਂਜੀ ਬੜੀ ਵਾਰੀ ਲਿਖ ਕੇ ਦੇ ਚੁੱਕਾ ਆ ਬਈ ਬਾਬਾ ਜੀ ਦਾ ਜਿਹੜਾ ਇਤਿਹਾਸ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਇਸ 희ਦੀ ਸਤਾਪ ਦੀ ਸਮਾਗਮ ਚੱਲ ਰਿਹਾ 225 ਦੇ ਵਿੱਚ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਰੇ ਦੇਸ਼ ਦੇ ਵਿੱਚ ਪੜਾਇਆ ਜਾਂਦਾ ਵਾ ਤੇ ਪੜਾਇਆ ਜਾਣਾ ਵੀ ਚਾਹੀਦਾ ਕਿਉਂਕਿ ਉਹਨਾਂ ਦੇਸ਼ ਦੀ ਅਣਖ ਖਾਤਰ ਦੇਸ਼ ਦੀ ਆਪਰੂ ਖਾਤਰ ਧਰਮ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦਿੱਲੀ ਵਿੱਚ ਦਿੱਤਾ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਉਹਨਾਂ ਜਿਹੜਾ ਅਧੂਰਾ ਵਾ ਜਿੰਨਾ ਚਿਰ ਬਾਬਾ ਜੇਤਾ ਜੀ ਦਾ ਉਥੇ ਜ਼ਿਕਰ ਨਹੀਂ ਹੋਇਆ ਕਿਉਂਕਿ ਉਹਨਾਂ ਨੇ ਇੱਕ ਮਿੰਟ ਉਹਨਾਂ ਨੇ ਦਿੱਲੀ ਤੋਂ ਆਪਣਾ ਸਤਗੁਰਾਂ ਦਾ ਸੀਸ ਛਾਤੀ ਨਾਲ ਲਾ ਕੇ ਅਨੰਦਪੁਰ ਸਾਹਿਬ ਪਹੁੰਚਾਇਆ ਸੀ ਤੇ ਉਹ ਜਿਹੜਾ ਸਿਲੇਬਸ ਆ ਉਹ ਹਰ ਇੱਕ ਦੇ ਹਰ ਇੱਕ ਸਟੇਟ ਦੀ ਕਿਤਾਬ ਦੇ ਵਿੱਚ ਜਾਂ ਹਿੰਦੀ ਦੀ ਆ ਇੰਗਲਿਸ਼ ਦੀ ਆ ਆਪਾਂ ਪਹਿਲਾਂ ਵੀ ਮੰਗ ਕਰ ਚੁੱਕੇ ਹੁਣ ਵੀ ਕਰਦੇ ਆ ਕਿ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਆਉਣਾ ਵਾ ਉਥੇ ਬਾਬਾ ਜੇਤਾ ਜੀ ਦਾ ਆਪਣੇ ਆਪ ਆ ਜਾਣਾ ਵਾ ਇਸ ਕਰਕੇ ਦੇਸ਼ ਦੀ ਹਰ ਇੱਕ ਸਟੇਟ ਨੂੰ ਚਾਹੀਦਾ ਵਾ ਕਿ ਆਪਣਾ ਜਿਹੜਾ ਉਹਨਾਂ ਦਾ ਸਿੱਖਿਆ ਬੋਰਡ ਆ ਉਹਨਾਂ ਨੂੰ ਹਦਾਇਤ ਕਰੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦੇ ਨਾਲ ਨਾਲ ਜਦੋਂ ਸਤਗੁਰਾਂ ਦੇ ਸੀਸ ਦਾ ਬਲੀਦਾਨ ਹੋਇਆ ਉਸ ਵੇਲੇ ਬਾਬਾ ਜੀਵਨ ਸਿੰਘ ਜੀ ਨੇ ਭਾਈ ਜੀਤਾ ਜੀ ਨੇ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ ਆਨੰਦਪੁਰ ਸਾਹਿਬ ਪਹੁੰਚਾਉਣ ਦੀ ਸੇਵਾ ਕੀਤੀ ਤੇ ਉਹਨਾਂ ਦਾ ਇਤਿਹਾਸ ਦੱਸਿਆ ਜਾਵੇ ਕਿ ਉਹ ਕਿਸ ਕੌਮ ਦੇ ਸਿਪਾਈ ਸਨ ਕਿਸ ਕੌਮ ਦੇ ਜਰਨੈਲ ਸਨ ਅੱਜ ਜੀ ਤੁਸੀਂ ਗੱਲ ਕੀਤੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਪੰਜਾਬ ਸਰਕਾਰ ਵੱਖਰੇ ਤੌਰ ਤੇ ਉਨਾ ਲੱਗਦਾ ਕਿ ਸਿਰਕਸ ਸੰਸਥਾਵਾਂ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ ਸੰਪਰਕ ਕਰਨਾ ਚਾਹੀਦਾ ਹੈ ਦੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਆ ਉਹਦੇ ਸਾਡੇ ਸਾਰਿਆਂ ਦੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ ਤਾਂ ਹੀ ਇੱਕ ਵੱਡੇ ਪੱਧਰ ਦੀ ਸ਼੍ਰੋਮਣੀ ਸੰਸਥਾ ਬਣਾਈ ਗਈ ਸੀ ਕਿ ਜੋ ਵੀ ਪ੍ਰੋਗਰਾਮ ਕਰਦੇ ਆ ਇਸ ਦੇ ਆਪਣਾ ਜਿਹੜੇ ਧਾਰਮਿਕ ਪ੍ਰੋਗਰਾਮ ਆ ਤੇ ਸਰਕਾਰਾਂ ਉਹਨਾਂ ਦਾ ਸਹਿਯੋਗ ਦੇਣ ਬਿਲਕੁਲ ਜਿੱਦਾਂ ਚੀਫ ਫਾਸਲਾ ਦਿਵਾਲ ਆ ਜਿੱਦਾਂ ਫਾਸਲਾ ਕਾਜ ਆ ਫਿਰ ਬਿਲਕੁਲ ਇਹਨਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਫਾਸਲੇ ਜਿਹੜੇ ਸਕੂਲ ਆ ਗਿਆ ਇਹਨਾਂ ਤੱਕ ਤੁਮੀ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ ਬਾਬਾ ਜੀ ਨੂੰ ਸੇ ਹਾਂਜੀ ਅਸੀਂ ਤੇ ਸਾਰਿਆਂ ਨੂੰ ਕਹਿੰਦੇ ਰਹਿਨੇ ਆ ਪਤਾ ਕਿ ਉਹ ਜੇ ਹੁਣ ਉਹਨਾਂ ਨੇ ਜਿਹੜਾ ਉਹ ਛਾੜੀ ਦਿੱਤਾ ਨਾ ਅਸੀਂ ਤੇ ਇਹ ਵੀ ਕਹਿੰਨੇ ਆ ਵੀ ਜਿਹੜੇ ਕੋਈ ਉੱਥੇ ਕੰਡੀਸ਼ਨ ਕੋਈ ਨਾ ਹੋਵੇ ਜਾਤ ਬਰਾਦਰੀ ਦੀ ਚੀਫ ਖਾਲਸਾ ਦਵਾਨ ਵੀ ਇਸੇ ਕਰਕੇ ਬਣੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਦਿਅਕ ادارے ਵੀ ਇਸੇ ਕਰਕੇ ਬਣੇ ਵੀ ਜਿਹੜਾ ਗਰੀਬੀ ਦੇਖਾ ਤੋਂ ਏਡਾ ਰਹਿ ਰਿਆ ਵਾ ਬਰਾਦਰੀ ਕੋਈ ਵੀ ਅਮਰਤ ਹਰੀ ਗੁਰ ਸਿੱਖਿਆ ਉਹਦੇ ਬੱਚਿਆਂ ਦੀ ਫ੍ਰੀ ਵਿਦਿਆ ਕੀਤੀ ਜਾਵੇ ਤੇ ਉੱਥੇ ਬਾਅਦ ਤੋਂ ਬਾਅਦ ਧਾਰਮਿਕ ਇਤਿਹਾਸ ਪੜਾਇਆ ਜਾਵੇ ਤੋ ਕਿ ਅੱਜ ਆਪਨੇ ਕੋਈ ਵੇਂਦੇ ਜੇ ਆਪਣੇ ਪੰਜਾਬ ਦੇ ਵਿੱਚ ਕ੍ਰਿਸ਼ਚਨਾ ਦੇ ਕਿੰਨੇ ਸਕੂਲ ਬਣ ਗਏ ਆ ਪਾਵੇਂ ਉਹ ਸੰਸਾਰੀ ਵਿਦਿਆ ਦੇ ਦੇ ਰਹੇ ਪਰ ਉਹ ਜਿਹੜੀ ਆਪਣਾ ਕ੍ਰਿਸ਼ਚਨਾ ਦੀ ਪੜ੍ਹਾਈ ਆ ਉਹ ਵੀ ਜ਼ਰੂਰ ਨਾਲ ਕਰਾਉਂਦੇ ਆ ਇਹ ਕਰਕੇ ਵੱਧ ਤੋਂ ਵੱਧ ਧਾਰਮਿਕ ਸਿਲੇਬਸ ਹੋਣਾ ਚਾਹੀਦਾ ਦੋ ਤਿੰਨ ਪੀਰੀਡ ਰੱਖਣੇ ਚਾਹੀਦੇ ਆ ਤੇ ਇੱਕ ਮੰਗ ਇਹ ਵੀ ਆ ਵੀ ਗਰੀਬ ਸਿੱਖਾਂ ਦੇ ਬੱਚੇ ਬਰਾਦਰੀ ਦੀ ਕੋਈ ਕੰਡੀਸ਼ਨ ਨਾ ਹੋਵੇ ਗਰੀਬ ਆ ਜਿਹੜੇ ਗਰੀਬੀ ਵਰਗ ਤੇ ਰਹਿ ਰਹੇ ਗੁਰਸਿੱਖ ਨੇ ਅਮਰਧਾਰੀ ਨੇ ਉਹਨਾਂ ਦੇ ਬੱਚੇ ਫ੍ਰੀ ਪੜਾਉਣੇ ਚਾਹੀਦੇ ਆ ਚੀਫ ਖਾਲਸਾ ਦਵਾਨ ਨੂੰ ਵੀ ਪੜਾਉਣੇ ਚਾਹੀਦੇ ਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਵੀ ਪੜਾਉਣੇ ਚਾਹੀਦੇ ਆ ਕਿਉਂਕਿ ਇਹ ਸਸਤਾਵਾ ਬਣਿਆ ਹੀ ਤਾਂ ਹੈ ਵੀ ਗਰੀਬਾਂ ਦੀ ਸਾਰ ਲੈਣ ਵਾਸਤੇ ਰਸਮੀ ਤੌਰ ਤੇ ਉੱਤੇ ਕੋਈ ਸਰਕਾਰ ਦੇ ਨਾਲ ਇਹੋ ਕੀ ਗੱਲਬਾਤ ਸਿਰਫ ਤੁਹਾਡੀ ਗੱਲਬਾਤ ਦੱਸਿਆ ਵੀ ਹੋਈ ਆ ਪਰ ਕੋਈ ਇਹਦਾ ਸਿੱਟਾ ਨਹੀਂ ਦਿਵਲਿਆ ਕੋਈ ਨਾ ਕੋਈ ਉਹਾਲਦਾ ਤੇ ਰਸਮੀ ਤੌਰ ਤੇ ਉੱਤੇ ਕੋਈ ਮਤਲਬ ਆਪਾਂ ਨੂੰ ਲੈਟਰ ਦਿੱਤੀ ਹੋਵੇ ਉਹਨਾਂ ਨੂੰ ਅੱਜ ਜਾਂ ਕੱਲ ਜਾਂ ਪਹਿਲਾਂ ਕੋਈ ਗੱਲ ਹੋਈ ਹੋਵੇ ਇਸ ਬਾਰੇ 2005 ਦੇ ਵਿੱਚ ਰਸ਼ਮੀ ਤੌਰ ਤੇ ਸਰਕਾਰਾਂ ਨੂੰ ਦੇ ਚੁੱਕੇ ਵੀ ਇਹਦਾ ਬਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਉਹਨਾਂ ਕੱਲ ਵੀ ਇੱਥੇ ਜਦੋਂ ਮੰਤਰੀ ਆਏ ਪੰਜਾਬ ਗਵਰਨਮੈਂਟ ਦੇ ਕੈਬਨਿਟ ਮੰਤਰੀ ਅਮਰਸਰ ਮਿਲ ਕੇ ਆਏ ਦੋ ਉਹਨਾਂ ਨੂੰ ਇੱਕ ਲਿਖਤੀ ਪੱਤਰ ਸਾਡੇ ਸਮਾਜ ਵੱਲੋਂ ਦਿੱਤਾ ਗਿਆ ਵਾ ਜੋ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣ ਵਾਸਤੇ ਪਰ ਹਾਲੇ ਤੱਕ ਕੋਈ ਉਧਰੋਂ ਬਾਬਾ ਜੀ ਸਾਹਿਬ ਉਹ ਆਪਣਾ ਪਰਚਾ ਬਣਾਗਾ ਆਪਣਾ 20 ਸਾਲ ਹੋ ਗਏ ਇਸ ਗੱਲ ਨੂੰ 2005 ਜਿੱਤਦਾ ਸੀਗਾ ਉਹ ਪੱਤਰ ਤੇ ਹੁਣ ਤੱਕ ਨਵਾਂ ਪੱਤਰ ਜਿਹੜਾ ਦੇ ਕੇ ਉਸ ਤੋਂ ਉੱਤੇ ਦੇਖੋ ਜੀ ਆਪਾਂ ਆਪਾਂ ਤਾਂ ਹੀ ਤੁਹਾਡੇ ਤੁਹਾਡੇ ਜ਼ਰੀਏ ਕਰ ਰਹੇ ਆਂ ਪ੍ਰੈਸ ਕੰਪ੍ਰੈਸ ਤੇ ਜ਼ਰੀਏ ਕਰ ਰਹੇ ਆਂ ਕਿਉਂਕਿ ਪੰਜਾਬ ਦੇ ਜੀ ਬਾਬਾ ਜੀ ਗੱਲ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਤੁਸੀਂ ਬਾਬਾ ਜੀ ਦਾ ਜਿਹੜਾ ਸਮਰਪਿਤ ਪਿਛਲੇ ਸਾਲ ਵੀ ਨਗਰ ਕੈਂਟਰ ਨਾਲ ਪ੍ਰੋਸੈਸ ਨੂੰ ਫੜਿਆ ਸੀ ਇਸ ਵਾਰ ਫਿਰ ਕੁਝ ਵੱਕਵਾ ਲੋਕ ਖੜੇ ਨੇ ਤੁਸੀਂ ਅਸੀਂ ਸਾਰਿਆਂ ਨਾਲ ਉਹ ਬਣ ਕਰੀਏ ਸਰਕਾਰ ਦੇ ਵਿੱਚ ਇਹਨਾਂ ਦੀ ਗੱਲ ਬਾਤ ਆ ਲੱਗਦਾ ਹੈ ਕਿ ਉਹਨਾਂ ਨੂੰ ਵੀ ਗੱਲ ਚੁੱਕ ਲੈਣੀ ਚਾਹੀਦੀ ਹੈ ਇਹ ਪ੍ਰੋਗਰਾਮ ਦੇ ਵਿੱਚ ਕੋਈ ਪਹਿਲਾ ਹਾਂਜੀ ਸਾਰਿਆਂ ਨੇ ਚੁੱਕਣੀ ਚਾਹੀਦੀ ਆ ਜਿਸ ਤਰ੍ਹਾਂ ਪਿਛਲੇ ਸਾਲ ਵਿਧਾਨ ਸਭਾ ਦੇ ਵਿੱਚ ਵੀ ਭਗਵਨ ਮੁੱਖ ਮੰਤਰੀ ਸਾਹਿਬ ਤੇ ਵਿਧਾਨ ਸਭਾ 'ਚ ਬੈਠੇ ਹੁੰਦੇ ਆ ਲਾਲ ਸਿੰਘ ਉਹ ਗੋਗੋ ਕੇ ਜਿਹੜੇ ਐਮ ਐਲ ਏ ਨੇ ਆਪਣੇ ਪਧਾਰ ਤੋਂ ਉਹਨਾਂ ਨੇ ਇਹ ਆਵਾਜ਼ ਚੁੱਕੀ ਸੀ ਵਿਧਾਨ ਸਭਾ ਦੇ ਵਿੱਚ ਕਿ ਬਾਬਾ ਜੀਵਨ ਜਿੱਥੇ ਆਪਾਂ ਹੋਰ ਧਾਰਮਿਕ ਛੁੱਟੀਆਂ ਕਰਦੇ ਹਾਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੀ ਜਿਹੜੀ ਛੁੱਟੀ ਆ ਉਸ ਨੂੰ ਪੱਕੇ ਤੌਰ ਤੇ ਐਲਾਨ ਦਿੱਤਾ ਜਾਵੇ ਉਸ ਵੇਲੇ ਮੁੱਖ ਮੰਤਰੀ ਸਾਹਿਬ ਦੇ ਬੈਠੇ ਸੀ ਨਾ ਜਿਸ ਤਰ੍ਹਾਂ ਤੋਂ ਇਹ ਹੁਣੇ ਚੱਲ ਗਈ ਸੀ ਵੀ 2005 ਤੇ ਬਹੁਤ ਦੇਰ ਹੋ ਚੁੱਕੀ ਐ ਪਰ ਪਿਛਲੇ ਸਾਲ ਤੇ ਸਰਕਾਰ ਦੇ ਨਮਾਇਦੇ ਆਪਣਾ ਲਾਭ ਸਿੰਘ ਉਹ ਗੋਗੇ ਨਹੀਂ ਵਿਧਾਨ ਸਭਾ ਦੇ ਵਿੱਚ ਆਵਾਜ਼ ਚੁੱਕੀ ਸੀ ਪਰ ਸਰਕਾਰ ਨੇ ਫੇਰ ਕੋਈ ਅਸਰ ਨਹੀਂ ਕੀਤਾ ਕੀ ਲੱਗਦਾ ਮਿਲ ਵੀ ਸਿਰਫ ਐਚਾਰੇ ਨਾਲ ਵਿੰਦਰਾ ਕਰਨ ਸਰਕਾਰ ਨੂੰ ਇਹ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ ਵਾ ਮਜਬੀ ਸਿੱਖ ਭਾਈਚਾਰੇ ਦੇ ਨਾਲ ਜਿਹੜੀਆਂ ਸਰਕਾਰਾਂ ਵਿਤਕਰਾ ਕਰਦੀਆਂ ਆ ਰਹੀਆਂ ਹੁਣ ਵੇਖੋ 14% ਗਿਣਤੀ ਆਪਣੀ ਸਾਢੇ 14% ਵਾਲਮੀਕ ਮਜਬੀ ਸਿੱਖ ਸਮਾਜ ਦੀ 14% ਗਿਣਤੀ ਆ ਆਪਣਾ ਪੰਜਾਬ ਦੇ ਵਿੱਚ ਤੇ ਕੈਬਨਿਟ ਦੇ ਵਿੱਚ ਉਹਨਾਂ ਦਾ ਇੱਕੋ ਹੀ ਮੰਤਰੀ ਆ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ 5 ਜਾਂ 6 ਹੀ ਐਮ.ਐਲ.ਏ ਆ ਬਾਕੀ ਤਾਂ ਦੁੱਧੇ ਆ ਕਿਉਂਕਿ ਉਹਨਾਂ ਨੂੰ ਉਹਨਾਂ ਨੂੰ ਨੁਮਾਇੰਦਗੀ ਵੀ ਨਹੀਂ ਮਿਲਦੀ ਤੇ ਜਿਹੜੀਆਂ ਚਾਰ ਐਸ.ਏ. ਲੋਕ ਸਭਾ ਸੀਟਾਂ ਨੇ ਉਹਨਾਂ ਦੇ ਵਿੱਚ ਇੱਕ ਵੀ ਨਮਾਇਦਾ ਮਜਬੀ ਸਿੱਖਵਾਦੀ ਕਿਹਦਾ ਨਹੀਂ ਹੈਗਾ ਇਸ ਪਾਰਟੀਆਂ ਵੀ ਧੱਕਾ ਕਰਦੀਆਂ ਸਰਕਾਰਾਂ ਵੀ ਕਰਦੀਆਂ ਤੁਸੀਂ ਮਿਲ ਕੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਬਾਰੇ ਵੀ ਅਪਲੀਕੇਸ਼ਨ ਦੋਗੇ ਕਿ ਇਹ ਦਿਹਾੜ ਚੁਗੀ ਦਿੱਤੀ ਜਾਵੇ ਆਈ ਆਲਰੇਡੀ ਦੇ ਚੁਕੇ ਆ ਉਧਰੋਂ ਕੋਈ ਅਸਰ ਆਪਣੀ ਹੱਥੋਂ ਕੋਈ ਨਹੀਂ ਸੰਦੇਸ਼ ਮਿਲਿਆ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ ਐਸੇ ਕਰਕੇ ਪ੍ਰੈਸ ਘਾਲ ਪ੍ਰੈਸ ਕਰ ਰਹੇ ਆ ਕਿ ਜਿਹੜਾ ਉਹਨਾਂ ਦੇ ਚੰਗੀ ਤਰ੍ਹਾਂ ਕੰਡ ਖੁੱਲ ਜਾਣਾ ਇਹ ਨਹੀਂ ਸਸਾਈਆਂ ਸੋਣਾ ਤਾਂ ਜਿਹੜਾ ਦੋਵੇਂ ਪਾਸੇ ਦਾ ਸਾਰੇ ਤਸ ਸਾਰਾ ਸ਼ਿੱਦੀ ਸਤਿਗੁੜਾਈ ਜਾਣ ਹਾਂ ਚੌਵੀਂ ਬੇਟੀ ਨੇ ਸ਼੍ਰੀ ਕੌਟਕ ਸਾਹਿਬ ਨੂੰ ਵਾਰ-ਵਾਰ ਸਰਕਾਰ ਨੂੰ ਕਿਹਾ ਕਿ ਮੇਰੇ ਨਹੀਂ ਆਈਏ ਸਰਕਾਰ ਖਲਾਕ ਮਰੌਂ ਦੇ ਕੁਝ ਅਲੱਗ ਪ੍ਰੋਗਰਾਮ ਵਿਖੇ ਮੈਂ ਇਹਦਾ ਪਹਿਲਾ ਜਵਾਬ ਦੇ ਚੁੱਕਾ ਵਾਂ ਕਿ ਸ਼੍ਰੋਪੜੀ ਗੁਰਦਾਰਾ ਪ੍ਰਬੰਧਕ ਕਮੇਟੀ ਸੰਸਥਾ ਜਿਹੜੀ ਆ ਇਹ ਬਣਾਈ ਤਾਂ ਗਈ ਸੀ ਤੇ ਕੁਰਬਾਨੀਆਂ ਦੇ ਕੇ ਬਣਾਈ ਸਾਡੇ ਪੁਰਖਿਆਂ ਨੇ ਕਿ ਜਿਹੜੇ ਧਾਰਮਿਕ ਪ੍ਰੋਗਰਾਮ ਆ ਇੱਕ ਝੰਡੇ ਥੱਲੇ ਤਖਤ ਸਾਹਿਬ ਦੇ ਆਪਣਾ ਛਤਰ ਛਾਇਆ ਦੇ ਹੇਠ ਕੀਤੇ ਜਾਣ ਤੇ ਸਰਕਾਰਾਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ ਹੋਰ ਜਥੇਬੰਦੀਆਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵਾ ਜੇ ਆਪਾਂ ਸੰਸਥਾ ਜਿਹੜੇ ਆਪਣੇ ਖੋਦੀ ਪੈਰੀ ਉਹਦੇ ਕੁਹਾੜਾ ਮਾਰਾਂਗੇ ਤੇ ਗਲਤ ਗੱਲ ਆ ਜੇ ਆਪਾਂ ਹੀ ਸੰਸਥਾ ਬਣਾਈਆਂ ਤੇ ਉਹਦਾ ਸਜੋਗ ਵੀ ਸਾਨੂੰ ਕਰਨਾ ਚਾਹੀਦਾ ਤੇ ਖਾਸ ਕਰਕੇ ਜਿਹੜੇ ਪੰਜਾਬ ਦੇ ਵਿੱਚੋਂ ਬਾਹਰੋਂ ਆਏ ਲੋਕ ਨੇ ਉਹ ਇੱਥੇ ਇਹੋ ਜਿਹੇ ਕਰ ਰਹੇ ਨੇ ਸ਼ਰਾਰਤਾਂ ਦੇਖੋ ਕਈ ਤਰ੍ਹਾਂ ਦੇ ਲੋਕ ਇੱਥੇ ਆ ਕੇ ਜਿਹੜਾ ਪੰਜਾਬ ਨੂੰ ਲੁੱਟਣ ਦੇ ਬਬੀ ਜੇਕਰ ਸਰਕਾਰ ਛੁੱਟੀ ਨਹੀਂ ਕਰਦੀ ਤਾਂ 27 ਦੀਆਂ ਚੋਣਾਂ ਵੀ ਨਹੀਂ ਕਰਾ ਰੀਆਂ ਕੋਈ ਭਾਈਚਾਰਾ ਕੋਈ ਵੱਡਾ ਸਟੈਟ ਲੈ ਸਕਦਾ ਦੇਖੋ ਜੀ ਇਹ ਇਹ ਬਾਅਦ ਦੀਆਂ ਗੱਲਾਂ ਨੇ ਸਤਾਈਆਂ ਚੋਣਾਂ ਦੇ ਬਾਅਦ ਦੀਆਂ ਗੱਲਾਂ ਨੇ ਤੇ ਆਪਾਂ ਤੇ ਹਾਲੇ ਧਾਰਮਿਕ ਤੌਰ ਤੇ ਬੈਠੇ ਆ ਤੁਹਾਡੇ ਨਾਲ ਤੇ ਸਾਨੂੰ ਹਾਲੇ ਛੁੱਟੀ ਚਾਹੀਦੀ ਆ ਦੇਖੋ ਸਿਆਸੀ ਪਾਰਟੀਆਂ ਜਦੋਂ ਬਾਬਾ ਜੀਵਨ ਸਿੰਘ ਦਾ ਜਨਮ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਵਾਨ ਹਾਲ ਦੇ ਅੰਦਰ ਮਨਾਇਆ ਜਾਂਦਾ ਨਾ ਉੱਥੇ ਸਾਰੀਆਂ ਸਿਆਸੀ ਪਾਰਟੀਆਂ ਦੇ ਨਮਾਇਦੇ ਹਾਜ਼ਰੀ ਲਾਉਂਦੇ ਆ ਨਾਤਮਸਤਕ ਹੁੰਦੇ ਆ ਉੱਥੇ ਕਿਸੇ ਨੂੰ ਬੰਦਸ਼ ਨਹੀਂ ਆ ਕਿ ਇਹ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਦਾ ਇੱਕ ਪਾਰਟੀ ਬਣਾ ਸਕਦੀ ਹੈ ਕੋਈ ਸੰਯੁਕਤ ਤੌਰ ਤੇ ਇੱਕ ਪ੍ਰੋਗਰਾਮ ਵੀ ਲਿਖਿਆ ਗਿਆ ਜੀ ਭਾਈ ਸਾਡੇ ਜਿਹੜਾ ਜਿਹੜਾ ਬੋਲ ਹਾਂਜੀ ਇਹ ਸ਼੍ਰੀ ਕਾਲਤਕ ਸਾਹਿਬ ਦੀ ਰਹਿਨ ਮਾਇਜ ਪਿਛਲੇ 15-20 ਸਾਲਾਂ ਤੋਂ ਸਾਂਝਾ ਪ੍ਰੋਗਰਾਮ ਸਾਰੀ ਕੌਮ ਨੂੰ ਦਿੱਤਾ ਗਿਆ ਵਾ ਜਿਸ ਦੇ ਵਿੱਚ ਸਾਰੀ ਕੌਮ ਹੀ ਹੁੰਦੀ ਆ ਸਾਰੀਆਂ ਪਾਰਟੀਆਂ ਦੇ ਵਿੱਚ ਮਜਬੂਰ ਸਿੱਖ ਵਾਲਮੀਕ ਭਾਈ ਜਰਦ ਜਿਹੜੇ ਨਮਾਇंदे ਬੈਠੇ ਆ ਉਹ ਸਾਰੇ ਹੀ ਉੱਥੇ ਨੱਥ ਮਸਤਕ ਹੁੰਦੇ ਆ ਇੱਕ ਸਥਾਨ ਚੁਣਿਆ ਗਿਆ ਵਾ ਤੱਕ ਸ਼੍ਰੀ ਕੇਸਗੜ ਸਾਹਿਬ ਸ਼੍ਰੀ ਆਨੰਦਪੁਰ ਸਾਹਿਬ ਤੇ 76 ਸ਼੍ਰੀ ਕਾਲਤਕ ਸਾਹਿਬ ਜੀ ਦੀ ਲਈ ਗਈ ਆ ਤਾ ਜੋ ਕਹੇ ਨੋ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ ਕੋਈ ਇਹ ਨਾ ਸਮਝੇ ਵੀ ਇਹ ਇੱਕ ਧੜੇ ਦਾ ਪ੍ਰੋਗਰਾਮ ਆ ਇੱਕ ਧੜੇ ਦਾ ਸਮਾਗ ਦਿਆ ਉਹ ਸਾਂਝੇ ਤੌਰ ਤੇ ਤੱਕ ਸਾਥ ਤੇ ਰੱਖਿਆ ਗਿਆ ਵਾ